ਉਹਦੇ ਵਿੱਚ ਕਿਸੇ ਨੂੰ ਕੋਈ ਵੀ ਲਾਭ ਨਹੀਂ, ਕੋਈ ਭੱਤਾ ਨਹੀਂ, ਕੋਈ ਕੁਛ ਨਹੀਂ ਆ। ਸਿਰਫ 58 ਸਾਲ ਦੀ ਆਪਣੀ ਨੌਕਰੀ ਕਰੋ ਤੇ ਨਾ ਕੋਈ ਪੈਨਸ਼ਨਾਂ ਤੇ ਆਪਣੇ ਘਰ ਜਾਓ। ਉਹਦੇ ਵਿੱਚ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ ਉਦੋਂ ਇਹਨੇ ਪਹਿਲਾਂ ਕਿਹਾ ਵੀ ਜਿਹੜਾ ਹਰਾ ਪੈਨ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਅੱਜ ਤੱਕ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਜਿਹੜੇ ਮੁਲਾਜ਼ਮ ਕੀਤੇ ਆ, ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ।
ਮੰਗਾਂ ਦੇ ਚਲਦੇ ਪੀਐਨਬੀ ਕਾਮੇ ਹੜਤਾਲ ਤੇ, 3 ਦਿਨ ਲਈ ਰਹਿਣਗੇ ਹੜਤਾਲ ਤੇ, ਸੂਬਾ ਸਰਕਾਰ ਦੇ ਖਿਲਾਫ ਕੀਤਾ ਪ੍ਰਦਰਸ਼ਨ। ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 2 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ ਅਤੇ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੱਚੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਉਹਨਾਂ ਨੂੰ ਰੈਗੂਲਰ ਕੀਤਾ ਜਾਵੇਗਾ, ਪਰ ਅੱਜ 2 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਹੱਥ ਖਾਲੀ ਨੇ ਅਤੇ ਅੱਜ ਉਹ ਆਪਣੇ ਆਪ ਨੂੰ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਇਸ ਦੇ ਚਲਦੇ ਪੀਐਨਬੀ ਕਾਮਿਆਂ ਵੱਲੋਂ 3 ਦਿਨ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ ਅਤੇ 3 ਦਿਨ ਤੱਕ ਸੂਬੇ 'ਚ ਸਰਕਾਰੀ ਦਾਇਰੇ ਦੀਆਂ ਬੱਸਾਂ ਨਹੀਂ ਚੱਲਣਗੀਆਂ। ਇਸ ਦੇ ਚਲਦੇ ਪਠਾਨਕੋਟ ਵੀ ਪੀਐਨਬੀ ਮੁਲਾਜ਼ਮਾਂ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਚੋਣਾਂ ਦੌਰਾਨ ਕੀਤੇ ਗਏ ਵਾਅਦੇ ਸੂਬਾ ਸਰਕਾਰ ਨੂੰ ਯਾਦ ਕਰਵਾਏ ਗਏ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਸਾਡੀਆਂ ਚਿਰ ਲੰਬੀਆਂ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਮੁੜ ਕੇ ਇੱਕ ਵਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਕਈ ਵਾਰ ਸੂਬਾ ਸਰਕਾਰ ਦੇ ਆਗੂਆਂ ਦੇ ਨਾਲ ਮੀਟਿੰਗ ਹੋਣ ਦੇ ਬਾਵਜੂਦ ਉਹਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ, ਜਿਸ ਵਜ੍ਹਾ ਨਾਲ ਉਹ ਸੜਕਾਂ ਤੇ ਨਿਤਰਨ ਨੂੰ ਅਤੇ ਕੰਮ ਛੱਡਣ ਨੂੰ ਮਜਬੂਰ ਹਨ। ਇਸ ਮੌਕੇ ਤੇ ਉਹਨਾਂ ਕਿਹਾ ਕਿ ਜੇਕਰ ਸੂਬਾ ਸਰਕਾਰ ਵੱਲੋਂ ਜਲਦ ਉਹਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਲੰਬਾ ਸੰਘਰਸ਼ ਉਲੀਕਿਆ ਜਾਵੇਗਾ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਮੰਗਾਂ ਸਰ ਸਾਡੀਆਂ ਪੁਰਾਣੀਆਂ ਹੀ ਨੇ। ਜਦੋਂ ਦੀ ਭਰਤੀਆਂ 14 ਸਾਲ ਹੋ ਗਏ, ਸਾਡੇ ਤੇ ਸਰਵਿਸ ਰੂਲ ਨਹੀਂ ਲਾਗੂ ਹੋਏ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਤੇ ਸਰਵਿਸ ਰੂਲ ਅੱਗੇ ਬਣੇ। ਔਰ ਜਿਹੜਾ ਸਰਕਾਰ ਨੇ ਸਾਡਾ ਟੈਸਟ ਲਿਆ ਸੀਗਾ, ਜਿਹੜੇ ਕਾਫੀ ਸਾਥੀ ਜਿਹੜੇ ਪਾਸ ਹੋ ਗਏ ਸੀਗੇ ਉਹ ਕੰਟਰੈਕਟ 'ਤੇ ਨੇ। ਜਿਹੜੇ ਕੰਟਰੈਕਟ ਵਾਲੇ ਨੇ ਉਹ ਪੱਕੇ ਕੀਤੇ ਜਾਣ ਤੇ ਜਿਹੜੇ ਆਊਟਸੋਰਸ 'ਤੇ ਨੇ ਉਹਨਾਂ ਨੂੰ ਕੰਟਰੈਕਟ ਕੀਤਾ ਜਾਵੇ। ਇਹੋ ਸਾਡੀਆਂ ਜਿਹੜੀ ਬੇਸਿਕ ਤਿੰਨ ਮੰਗਾਂ ਸੀਗੀਆਂ। ਚੌਥੀ ਮੰਗ ਸੀ ਸਾਡੀ ਕਿ ਜਿਹੜੀਆਂ ਬੱਸਾਂ ਨੇ ਉਹ 10,000 ਪਾਈਆਂ ਜਾਣ, ਕਿਉਂਕਿ ਬੱਸਾਂ ਦੀ ਘਾਟ ਹੋਣ ਕਰਕੇ ਜਿਹੜੀਆਂ ਸਵਾਰੀਆਂ ਨੇ ਬਹੁਤ ਜ਼ਿਆਦਾ ਨੇ, ਗੱਡੀਆਂ ਓਵਰਲੋਡ ਚੱਲ ਰਹੀਆਂ ਨੇ ਔਰ ਸਪੇਅਰ ਪਾਰਟ ਗੱਡੀਆਂ ਦਾ ਆ ਨਹੀਂ ਰਿਹਾ। ਮੰਗਾਂ ਸਾਡੀਆਂ ਪਿਛਲੇ ਸਮੇਂ ਤੋਂ ਉਹੀ ਨੇ, ਪਰ ਇਸ ਸਰਕਾਰ ਤੋਂ ਸਾਨੂੰ ਬਹੁਤ ਉਮੀਦਾਂ ਸੀ, ਕਿਉਂਕਿ ਜਿਹੜੀ ਸਰਕਾਰ ਬਣੀ ਸੀ ਬਣੀ ਮੁਲਾਜ਼ਮਾਂ ਸਿਰ 'ਤੇ ਸੀਗੀ, ਮੁਲਾਜ਼ਮਾਂ ਨੇ ਹੀ ਬਣਾਈ ਸੀ ਇਹਨੂੰ। ਪਰ ਇਹ ਆ ਕਿ ਤੁਸੀਂ ਜਾ ਕੇ ਵੇਖ ਲਓ, ਜਗ੍ਹਾ ਜਗ੍ਹਾ 'ਤੇ ਧਰਨੇ ਲੱਗੇ ਆ, ਹਰ ਜਗ੍ਹਾ 'ਤੇ ਰੋਸ ਮੁਜ਼ਾਹਰੇ ਹੋ ਰਹੇ ਨੇ, ਹਰ ਪਾਸੇ ਧੱਕਾ ਕਰ ਰਹੇ ਨੇ, ਕਿਸੇ ਵੀ ਮੰਗ 'ਤੇ ਇਹ ਖਰੇ ਨਹੀਂ ਉਤਰੇ। ਹੁਣ ਜਿਹੜੀ ਪਾਲਿਸੀ ਲੈ ਕੇ ਆਏ ਨੇ, ਉਸ ਪਾਲਿਸੀ ਦੇ ਵਿੱਚ ਸਿਰਫ 58 ਸਾਲ ਦੀ ਨੌਕਰੀ ਜਿਹੜੀ ਆ, ਉਹ ਇਹ ਕਹਿ ਰਹੇ ਕਿ 58 ਸਾਲ ਦੀ ਨੌਕਰੀ ਕਰ ਸਕਦੇ ਜੀ, ਪਰ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ, ਕੋਈ ਸਰਵਿਸ ਰੂਲ ਨਹੀਂ ਲਾਗੂ ਹੋਏਗਾ ਤੁਹਾਡੇ ਉੱਤੇ, ਕੋਈ ਤਨਖਾਹ ਦਾ ਵਾਧਾ ਨਹੀਂ ਹੋਏਗਾ। ਜਦੋਂ ਡਰਾਈਵਰ ਦੀ ਤਨਖਾਹ 30,000 ਹੋ ਜਾਏਗੀ, ਫਿਰ ਉਹ ਜਿਹੜਾ ਇੰਕਰੀਮੈਂਟ ਸਾਡਾ ਉਹ 3% ਹੋ ਜਾਏਗਾ, ਤੇ ਜਦੋਂ ਕੰਡਕਟਰ ਦੀ ਤਨਖਾਹ 25,000 ਹੋ ਗਈ ਤੇ 3% ਇੰਕਰੀਮੈਂਟ ਹੋਏਗਾ, ਜਿਹੜਾ ਸਾਨੂੰ ਹੁਣ ਸਾਲ ਦਾ 5% ਮਿਲ ਰਿਹਾ। ਤੇ ਇਹ ਜਿਹੜੀਆਂ ਇਹਨਾਂ ਦੀ ਮਾਰੂ ਨੀਤੀਆਂ ਨੇ ਉਹਦੇ ਵਿਰੋਧ 'ਚ ਅਸੀਂ ਬੈਠੇ ਹਾਂ। ਤੇ ਬਾਕੀ ਇਹ ਕਿ ਇਹ ਸਾਡੀ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ। ਸਾਡੇ ਇਹਨਾਂ ਨੇ ਜਿਹੜਾ ਅਸੀਂ ਲੈਟਰ ਪੜ੍ਹ ਦਿੱਤਾ, ਉੱਤੇ ਇਹਨਾਂ ਵਿਚਾਰ ਹੀ ਨਹੀਂ ਕੀਤੀ ਹੈਗੀ। ਇਸ ਕਰਕੇ 58 ਸਾਲ ਨੌਕਰੀ ਪੱਕੀ ਕਰਕੇ ਕਰਨਾ ਜੋ ਸਾਡੇ ਤੇ ਸਰਵਿਸ ਰੂਲ ਹੀ ਲਾਗੂ ਨਹੀਂ ਹੈਗੇ, ਤੇ ਮੰਗਾਂ ਸੇਮ ਉਹੀ ਨੇ ਜੋ ਪਿਛਲੇ 14 15 ਸਾਲ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ ਜੀ।
ਦੇਖੋ ਜੀ, ਸਾਡੀ ਇੱਕ ਮੀਟਿੰਗ ਹੋਈ ਆ ਜਿਹਦੇ ਵਿੱਚ ਸਾਂਝੀ ਐਕਸ਼ਨ ਕਮੇਟੀ ਵੀ ਬੈਠੀ ਸੀ ਤੇ ਇੱਕ ਆਜ਼ਾਦ ਸਟੇਟ ਵਰਕਰ ਯੂਨੀਅਨ ਉਹ ਵੀ ਬੈਠੀ ਸੀ। ਉਹਦੇ ਵਿੱਚ ਜਿਹੜੀ ਸਾਡਾ ਪ੍ਰੈਸ ਨੋਟ ਸੀ, ਉਹ 'ਤੇ ਕੋਈ ਵਿਚਾਰ ਚਰਚਾ ਨਹੀਂ ਸਾਡੇ ਪ੍ਰੈਸ ਨੋਟ ਤੇ ਹੋਈ। ਜਿਹੜੇ ਦੂਜੀ ਜਥੇਬੰਦੀ ਨੇ ਉਹ 'ਤੇ ਵਿਚਾਰ ਚਰਚਾ ਹੋਈ ਆ। ਤੇ ਟਰਾਂਸਪੋਰਟ ਮੰਤਰੀ ਦਾ ਕਹਿਣਾ ਵੇਖੋ ਕਿ ਇੱਕ ਸਾਡੇ ਉੱਚ ਅਧਿਕਾਰੀ ਨੇ ਸਾਡੇ ਟਰਾਂਸਪੋਰਟ ਦੇ ਮਹਿਕਮੇ ਦੇ, ਉਹ ਕਹਿੰਦਾ 10 ਦਿਨ ਵੀ ਬੰਦ ਕਰ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਫਿਰ ਜਦੋਂ ਕਿਸੇ ਦੀਆਂ ਮੰਗਾਂ ਹੀ ਨਹੀਂ ਮੰਨਣੀਆਂ ਤੇ ਫਿਰ ਉਹ ਕਿਤੇ ਨਾ ਕਿਤੇ ਜਾਣਗੇ, ਉਹ ਕਿਤੇ ਬੰਦ ਤਾਂ ਕਰਨਗੇ। ਤੇ ਤੁਹਾਨੂੰ ਤਾਂ ਪਤਾ ਹੀ ਹੈ, ਤੁਹਾਡੇ ਮਾਧਿਅਮ ਰਾਹੀਂ ਲੰਮਾ ਸਮਾਂ ਹੋ ਗਿਆ ਸਾਨੂੰ ਮੰਗਾਂ ਆਪਣੀਆਂ ਮਨਾਉਂਦਿਆਂ, ਕਹਿੰਦਿਆਂ ਕਹਾਉਂਦਿਆਂ ਇਹਨਾਂ ਨੂੰ ਬੜਾ ਲੰਮਾ ਸਮਾਂ ਹੋ ਗਿਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਵਾਰੀ ਵੀ ਕਿਤੇ ਨਾ ਕਿਤੇ ਸਾਨੂੰ ਪੱਕੇ ਕੀਤਾ ਜਾਵੇ। ਤੁਸੀਂ ਸਾਡੀਆਂ ਦਾੜ੍ਹੀਆਂ ਵੱਲ ਵੇਖਦੇ ਹੋ ਤੇ ਅੱਗੇ ਸਾਰਿਆਂ ਚਿੱਟੇ ਰੰਗ ਕੀਤੇ, ਕਾਲੇ ਰੰਗ ਕੀਤੇ ਹੋਣਗੇ। ਹੁਣ ਤੇ ਵੈਸੇ ਸਰਕਾਰ ਨੇ ਸਾਨੂੰ ਪੱਕੇ ਕਰਤਾ ਹਿਸਾਬ ਲੱਗਦਾ।
ਸੱਤਾ 'ਚ ਆਉਣ ਤੋਂ ਪਹਿਲੇ ਇਹਨਾਂ ਨੇ ਕਿਹਾ ਸੀ ਕਿ ਪਹਿਲੇ ਹੀ ਆਧਾਰ ਤੇ ਜਿਹੜਾ ਆ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਤੇ ਕੋਈ ਮੁਲਾਜ਼ਮ ਦੀ ਮੰਗ ਪੂਰੀ ਹੋਈ ਅੱਜ ਤੱਕ?
ਜੀ ਜੀ ਵੇਖੋ ਜੀ, ਜਦੋਂ ਸੱਤਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ, ਉਦੋਂ ਇਹਨੇ ਪਹਿਲਾਂ ਕਿਹਾ ਵੀ ਜਿਹੜਾ ਹਰਾ ਪੈਨਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਅੱਜ ਤੱਕ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਾ। ਜਿਹੜੇ ਮੁਲਾਜ਼ਮ ਕੀਤੇ ਆ, ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ, ਉਹ ਸਿਰਫ ਤੋਂ ਸਿਰਫ 58 ਸਾਲ ਤੱਕ ਦੀ ਪਾਲਿਸੀ ਬਣਾਈ ਆ। ਉਹਦੇ ਵਿੱਚ ਕਿਸੇ ਨੂੰ ਕੋਈ ਵੀ ਲਾਭ ਨਹੀਂ, ਕੋਈ ਭੱਤਾ ਨਹੀਂ, ਕੋਈ ਕੁਛ ਨਹੀਂ ਆ। ਸਿਰਫ 58 ਸਾਲ ਦੀ ਆਪਣੀ ਨੌਕਰੀ ਕਰੋ ਤੇ ਨਾ ਕੋਈ ਪੈਨਸ਼ਨਾਂ ਤੇ ਆਪਣੇ ਘਰ ਜਾਓ। ਉਹਦੇ ਵਿੱਚ ਕਿਸੇ ਨੂੰ ਪੱਕੇ ਹੋਣ ਦਾ ਮੈਨੂੰ ਤੇ ਮੇਰੇ ਨਹੀਂ ਕੋਈ ਬੈਨੀਫਿਟ ਮਿਲੇ। ਉਹੀ ਪਾਲਿਸੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ, ਜਿਸ ਨੂੰ ਅਸੀਂ ਪਾਲਿਸੀ ਨੂੰ ਨਕਾਰਨਾ ਚਾਹੁੰਦੇ ਹਾਂ।